ਕਿ ਜਿਹੜੇ ਵੀ ਕੋਈ ਭਖਵੇਂ ਮੁੱਦੇ ਨੇ, ਉਹਨਾਂ ਤੇ ਚਰਚਾ ਹੋਵੇ ਤਾਂ ਕਿ ਸਾਡੇ ਲੋਕਲ ਜਿਹੜੇ ਪੜ੍ਹਨ ਸੁਣਨ ਵਾਲੇ ਬੰਦੇ ਨੇ, ਉਹਨਾਂ ਨੂੰ ਨਵੇਂ ਵਿਚਾਰਾਂ ਤੋਂ ਜਾਣੂ ਕਰਾਇਆ ਜਾਵੇ। ਇਸ ਦਰਸ਼ਨ ਖਟਕੜ ਇੱਕ ਉੱਘੀ ਸ਼ਖਸੀਅਤ ਨੇ, ਜਿਹੜੇ ਲਗਭਗ ਪਿਛਲੇ ਅਠਵੰਜਾ ਸਾਲ ਤੋਂ ਉਹ ਸਰਗਰਮ ਰਾਜਨੀਤੀ ਦੇ ਵਿੱਚ ਵੀ ਨੇ, ਇਨਕਲਾਬੀ ਰਾਜਨੀਤੀ 'ਚ ਨੇ, ਤੇ ਨਾਲ ਉਦੋਂ ਤੋਂ ਹੀ ਉਹ ਸ਼ਾਇਰੀ ਦੇ ਖੇਤਰ 'ਚ, ਕਵਿਤਾ ਦੇ ਖੇਤਰ 'ਚ, ਉਹਦੇ 'ਚ ਵੀ ਉਹ ਸਰਗਰਮ ਨੇ। ਵੀ ਸਾਹਿਤ ਸਮਾਜ ਦਾ ਸ਼ੀਸ਼ਾ ਹੈ। ਸਾਹਿਤ 'ਚ ਉਹੀ ਕੁਝ ਦਿਸੂਗਾ ਜਿਹੜਾ ਕੁਝ ਸਮਾਜ 'ਚ ਜਾਣੀ ਵਾਪਰ ਰਿਹਾ, ਉਸੇ ਨੂੰ ਪ੍ਰਗਟ ਕਰਦਾ ਹੈ। ਤਾਂ ਇਹ ਜੁੜੀਆਂ ਚੀਜ਼ਾਂ ਨੇ।
ਤੁਹਾਨੂੰ ਨਹੀਂ ਲੱਗਦਾ ਕਿ ਇਸ ਦਾ ਦਾਇਰਾ ਜਿਹੜਾ ਥੋੜ੍ਹਾ ਵਿਸ਼ਾਲ ਹੋਣਾ ਚਾਹੀਦਾ ਸੀਗਾ ਜਾਂ ਆਮ ਸਧਾਰਨ ਲੋਕ ਵੀ ਆਉਣੇ ਚਾਹੀਦੇ ਸੀਗੇ? ਕਿਵੇਂ ਦੇਖਦੇ ਹੋ ਇਸ ਸਵਾਲ? ਰੈਡੀਕਲ ਪੀਪਲਜ਼ ਫੋਰਮ ਅਤੇ ਜੁਟਾਣ, ਇਹਨਾਂ ਸੰਸਥਾਵਾਂ ਵੱਲੋਂ ਆ ਜਿਹੜਾ ਅੱਜ ਮਾਨਸਾ ਵਿਖੇ ਇੱਕ ਪ੍ਰੋਗਰਾਮ ਕਰਵਾਇਆ ਗਿਆ। ਇਸ ਪ੍ਰੋਗਰਾਮ ਦੇ ਦੌਰਾਨ ਆ ਜਿਹੜਾ ਕਾਮਰੇਡ ਦਰਸ਼ਨ ਖਟਕੜ ਆ ਜਿਹੜੇ ਉਹ ਮੁੱਖ ਮਹਿਮਾਨ ਰਹੇ ਤੇ ਉਹਨਾਂ ਦੀ ਸ਼ਾਇਰੀ ਅਤੇ ਸਿਆਸਤ ਉਸ ਦੇ ਸੰਗ ਸੰਵਾਦ ਆ ਜਿਹੜਾ ਇਸ ਪ੍ਰੋਗਰਾਮ ਦਾ ਨਾਮ ਰੱਖਿਆ ਗਿਆ। ਤੇ ਇਸ ਦੇ ਦੌਰਾਨ ਆ ਜਿਹੜਾ ਉਹਨਾਂ ਨੇ ਆਪਣੇ ਤਜਰਬੇ ਆ ਜਿਹੜੇ ਉਹ ਲੋਕਾਂ ਦੇ ਨਾਲ ਸਾਂਝੇ ਕੀਤੇ ਤੇ ਨਾਲ ਦੀ ਨਾਲ ਇਹ ਵੀ ਗੱਲ ਆਖੀ ਕਿ ਜੋ ਇਹ ਲਹਿਰਾਂ ਹੈਗੀਆਂ, ਜੋ ਇਹ ਕਮਿਊਨਿਸਟ ਲਹਿਰ ਹੈਗੀ ਆ, ਭਾਵੇਂ ਵੱਖਰੀਆਂ ਵੱਖਰੀਆਂ ਪਾਰਟੀਆਂ ਇਸ ਨੂੰ ਰਨ ਕਰ ਰਹੀਆਂ ਹੈਗੀਆਂ, ਵੱਖਰੀਆਂ ਵੱਖਰੀਆਂ ਆਰਗੇਨਾਈਜੇਸ਼ਨਾਂ ਰਨ ਕਰ ਰਹੀਆਂ ਹੈਗੀਆਂ, ਇਹ ਲਹਿਰ ਆ ਜਿਹੜੀ ਉਹ ਕਿਸ ਤਰੀਕੇ ਦੇ ਨਾਲ ਅੱਗੇ ਵਧਾਈ ਜਾਵੇ, ਇਸ ਦੇ ਬਾਰੇ ਆ ਜਿਹੜੀ ਵੱਡੀ ਵਿਚਾਰ ਚਰਚਾ ਜਿਹੜੀ ਉਹ ਸਾਨੂੰ ਇੱਥੇ ਸੁਣਨ ਨੂੰ ਮਿਲੀ ਹੈਗੀ ਆ। ਇਸ ਪ੍ਰੋਗਰਾਮ ਨੂੰ ਆਰਗੇਨਾਈਜੇਸ਼ਨ ਆਰਗੇਨਾਈਜ਼ ਕਰਨ ਵਾਲੇ ਸਾਡੇ ਨਾਲ ਸੁਖਦਰਸ਼ਨ ਨੱਤ ਜੀ ਮੌਜੂਦ ਨੇ। ਇਹਨਾਂ ਨੇ ਵਿਸ਼ੇਸ਼ ਤੌਰ ਦੇ ਉੱਤੇ ਆ ਜਿਹੜਾ ਸਾਥੀਆਂ ਦੇ ਨਾਲ ਰਾਬਤਾ ਕਾਇਮ ਕਰਕੇ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਵੀ, ਤੁਹਾਡੇ ਸਾਰੇ ਸਰੋਤਿਆਂ ਨੂੰ ਵੀ ਜੀ।
ਜੀ। ਅੱਛਾ ਪ੍ਰਧਾਨ ਜੀ, ਅੱਜ ਆਪਾਂ ਦੇਖਦੇ ਹੈਗੇ ਆ ਕਿ ਜਦੋਂ ਸ਼ਾਇਰੀ ਦੀ ਗੱਲ ਹੁੰਦੀ ਆ ਪਲੱਸ ਨਾਲ ਸਿਆਸਤ ਦੀ ਗੱਲ ਹੁੰਦੀ ਹੈਗੀ ਆ, ਆਮ ਤੌਰ ਦੇ ਉੱਤੇ ਇਹ ਗੱਲ ਆਖੀ ਜਾਂਦੀ ਹੈਗੀ ਆ ਕਿ ਕਵਿਤਾ ਦਾ ਰਸਤਾ ਅਲੱਗ ਆ ਤੇ ਸਿਆਸਤ ਦਾ ਰਸਤਾ ਅਲੱਗ ਹੈਗਾ। ਤੁਸੀਂ ਸ਼ਾਇਰੀ ਸੰਗ ਸੰਵਾਦ ਤੇ ਪਲੱਸ ਨਾਲ ਹੀ ਸਿਆਸਤ ਦੀ ਗੱਲ ਕੀਤੀ ਹੈਗੀ ਆ। ਇਹ ਪ੍ਰੋਗਰਾਮ ਕਰਵਾਉਣ ਦਾ ਮੇਨ ਮੋਟਿਵ ਕੀ ਸੀਗਾ, ਮੰਤਵ ਕੀ ਸੀਗਾ?
ਦੇਖੋ, ਇਹ ਹੈ ਕਿ ਮੈਂ ਥੋੜ੍ਹਾ ਜਿਹਾ ਪਿਛੋਕੜ 'ਚ ਜਾਊਂਗਾ। ਜਿਹੜੀਆਂ ਇਹ ਸਾਡੀਆਂ ਸੰਸਥਾਵਾਂ ਨੇ, ਖਾਸ ਤੌਰ ਤੇ ਰੈਡੀਕਲ ਪੀਪਲਜ਼ ਫੋਰਮ, ਇਹ ਲਗਭਗ ਪਿਛਲੇ ਤੀਹ ਸਾਲ ਤੋਂ ਇਸ ਕਿਸਮ ਦੇ ਪ੍ਰੋਗਰਾਮ ਸਮੇਂ-ਸਮੇਂ ਜਥੇਬੰਦ ਕਰਦੇ ਆ ਰਹੇ ਨੇ। ਇਹ ਬਣਾਏ ਅਸੀਂ ਇਸ ਕੰਮ ਲਈ ਹੈ ਸੰਗਠਨ ਕਿ ਜਿਹੜੇ ਵੀ ਕੋਈ ਭਖਵੇਂ ਮੁੱਦੇ ਨੇ, ਉਹਨਾਂ ਤੇ ਚਰਚਾ ਹੋਵੇ, ਤਾਂ ਕਿ ਸਾਡੇ ਲੋਕਲ ਜਿਹੜੇ ਪੜ੍ਹਨ ਸੁਣਨ ਵਾਲੇ ਬੰਦੇ ਨੇ, ਉਹਨਾਂ ਨੂੰ ਨਵੇਂ ਵਿਚਾਰਾਂ ਤੋਂ ਜਾਣੂ ਕਰਾਇਆ ਜਾਵੇ। ਅਸੀਂ ਖੇਤੀ ਸੰਕਟ ਬਾਰੇ ਵੀ ਸੈਮੀਨਾਰ ਕਰਾਏ ਨੇ। ਅਸੀਂ ਵੱਖ-ਵੱਖ ਉੱਘੇ ਨਾਵਲਾਂ ਬਾਰੇ, ਲੇਖਕਾਂ ਬਾਰੇ ਉਹਨਾਂ ਨੂੰ ਬੁਲਾ ਕੇ ਵੀ ਉਹਨਾਂ ਨਾਲ ਗੱਲਾਂ ਕੀਤੀਆਂ ਨੇ, ਅਰਥ ਸ਼ਾਸਤਰੀਆਂ ਨਾਲ ਵੀ ਗੱਲਾਂ ਕੀਤੀਆਂ ਨੇ, ਤੇ ਜਿਨ੍ਹਾਂ ਲੋਕਾਂ ਦਾ ਇਨਕਲਾਬੀ ਲਹਿਰ 'ਚ ਚੰਗਾ ਵੱਡਾ ਯੋਗਦਾਨ ਹੈ, ਉਹਨਾਂ ਨਾਲ ਵੀ ਅਸੀਂ ਇਸ ਕਿਸਮ ਦੇ ਬੀਤੇ ਦੇ ਵਿੱਚ ਵੀ ਪ੍ਰੋਗਰਾਮ ਕੀਤੇ ਨੇ। ਉਸੇ ਲੜੀ 'ਚ ਅਸੀਂ ਕਾਮਰੇਡ ਦਰਸ਼ਨ ਖਟਕੜ ਹੋਰਾਂ ਨੂੰ ਬੁਲਾਇਆ ਸੀ। ਤੇ ਜਿਹੜਾ ਸਵਾਲ ਤੁਸੀਂ ਪੁੱਛਿਆ, ਉਸ ਸਿਲਸਿਲੇ 'ਚ ਇਹ ਆ ਕਿ ਸਾਹਿਤਕ ਖੇਤਰ 'ਚ ਬੜੇ ਲੰਮੇ ਸਮੇਂ ਤੋਂ ਦੋ ਧਾਰਨਾਵਾਂ ਚੱਲਦੀਆਂ ਨੇ। ਇੱਕ ਧਾਰਨਾ ਹੈ ਕਲਾ ਕਲਾ ਲਈ ਤੇ ਇੱਕ ਧਾਰਨਾ ਹੈ ਕਲਾ ਲੋਕਾਂ ਲਈ। ਉਹ ਜਿਹੜੀ ਕਲਾ ਲੋਕਾਂ ਲਈ ਵਾਲਾ ਪ੍ਰੋਗਰੈਸਿਵ ਲੋਕਾਂ ਦਾ ਵਿਚਾਰ ਹੈ, ਉਹ ਕਹਿੰਦੇ ਨੇ ਕਿ ਕਲਾ ਲੋਕਾਂ ਨਾਲੋਂ ਤੇ ਲੋਕਾਂ ਦੀਆਂ ਸਮੱਸਿਆਵਾਂ ਨਾਲੋਂ ਕਦੇ ਟੁੱਟੀ ਨਹੀਂ ਹੁੰਦੀ, ਜਿਹਦੇ ਕਰਕੇ ਜਿਹੜੇ ਵੀ ਇਨਕਲਾਬੀ ਲਹਿਰ ਦੇ ਜੁਝਾਰੂ ਹੋਏ ਨੇ, ਉਹਨਾਂ ਦਾ ਵੱਡਾ ਹਿੱਸਾ ਅੱਜ ਨਹੀਂ ਲੰਮੇ ਸਮੇਂ ਤੋਂ ਉਹ ਲੇਖਕ, ਕਵੀ, ਨਾਟਕਕਾਰ ਸਾਰੇ ਜਣੇ ਇਹਨਾਂ ਫੋਰਮਾਂ ਦੇ ਵਿੱਚ ਸਾਹਿਤ ਰਚਦਾ ਰਿਹਾ। ਸਾਹਿਰ ਲੁਧਿਆਣਵੀ ਵਰਗੇ ਲੋਕ ਵੀ, ਕੈਫੀ ਆਜ਼ਮੀ ਵਰਗੇ ਲੋਕ ਵੀ, ਗੁਰਸ਼ਰਨ ਸਿੰਘ ਵਰਗੇ ਲੋਕ ਵੀ, ਫੈਜ਼ ਅਹਿਮਦ ਫੈਜ਼ ਵਰਗੇ ਦੁਨੀਆ ਪੱਧਰ ਤੇ ਜਾਣੇ ਜਾਂਦੇ ਲੋਕ ਵੀ, ਉਹ ਵਿਚਾਰਾਂ ਪੱਖੋਂ ਕਮਿਊਨਿਸਟ ਸੀ ਤੇ ਨਾਲ ਉਹ ਆਪਣੇ ਵਿਚਾਰਾਂ ਨੂੰ ਕਵਿਤਾ 'ਚ, ਗੀਤਾਂ 'ਚ ਢਾਲ ਕੇ ਪੇਸ਼ ਕਰਦੇ ਸੀ। ਉਸੇ ਲੜੀ 'ਚ ਦਰਸ਼ਨ ਖਟਕੜ ਇੱਕ ਉੱਘੀ ਸ਼ਖਸੀਅਤ ਨੇ, ਜਿਹੜੇ ਲਗਭਗ ਪਿਛਲੇ ਅਠਵੰਜਾ ਸਾਲ ਤੋਂ, ਉੱਨੀ ਸੌ ਸਤਾਹਠ ਤੋਂ ਹੀ ਉਹ ਸਰਗਰਮ ਰਾਜਨੀਤੀ ਦੇ ਵਿੱਚ ਵੀ ਨੇ, ਇਨਕਲਾਬੀ ਰਾਜਨੀਤੀ 'ਚ ਨੇ, ਤੇ ਨਾਲ ਉਦੋਂ ਤੋਂ ਹੀ ਉਹ ਸ਼ਾਇਰੀ ਦੇ ਖੇਤਰ 'ਚ, ਕਵਿਤਾ ਦੇ ਖੇਤਰ 'ਚ, ਉਹਦੇ 'ਚ ਵੀ ਉਹ ਸਰਗਰਮ ਨੇ। ਤੇ ਉਹਨਾਂ ਨੇ ਜਿਵੇਂ ਇੱਥੇ ਵੀ ਦੱਸਿਆ ਕਿ ਦੋਨੇ ਗੱਲਾਂ ਉਹ ਸਮਝਦੇ ਨੇ, ਜੁੜੀਆਂ ਨੇ। ਅਸੀਂ ਉਹਨਾਂ ਗੱਲਾਂ ਨੂੰ ਭਾਸ਼ਣਾਂ ਦੇ ਵਿੱਚ ਵੀ ਕਹਿੰਦੇ ਆ, ਲੇਖਾਂ ਦੇ ਵਿੱਚ ਵੀ ਕਹਿੰਦੇ ਆ, ਤੇ ਉਹੀ ਗੱਲਾਂ ਜਿਹੜੇ ਜਾਣੀ ਅਗਾਂਹ ਵਧੂ ਸਾਹਿਤਕਾਰ ਆ ਲੋਕ ਪੱਖੀ, ਉਹ ਆਪਣੀਆਂ ਰਚਨਾਵਾਂ 'ਚ ਵੀ ਉਹਨਾਂ ਨੂੰ ਲੈ ਆਉਂਦੇ ਆ। ਤੇ ਇਸ ਕਰਕੇ ਇਹ ਦੋਨੇ ਗੱਲਾਂ ਜੁੜੀਆਂ ਸੀ, ਕਿਉਂਕਿ ਜਿੰਨਾ ਸਮਾਜ ਦੇ ਵਿੱਚ ਸੰਕਟ ਹੈ, ਜਿੰਨਾ ਹਮਲਾ ਹੈ ਆਮ ਲੋਕਾਂ ਤੇ ਬੀਜੇਪੀ, ਆਰਐਸਐਸ ਦਾ ਜਾਂ ਇਸ ਕਿਸਮ ਦੀਆਂ ਲੋਕ ਵਿਰੋਧੀ ਪਾਰਟੀਆਂ ਦਾ, ਮਜ਼ਦੂਰਾਂ ਤੇ ਹੈ, ਕਿਸਾਨਾਂ ਤੇ ਹੈ, ਦਲਿਤਾਂ ਤੇ ਹੈ, ਘੱਟ ਗਿਣਤੀਆਂ ਤੇ ਹੈ, ਉਹਦੇ ਖਿਲਾਫ ਜਿੱਥੇ ਸੜਕ ਤੇ ਉਤਰ ਕੇ ਲੜਾਈ ਲੜਨਾ ਜ਼ਰੂਰੀ ਹੈ, ਉੱਥੇ ਲੋਕਾਂ ਨੂੰ ਕਲਾ ਦੇ ਵੱਖ-ਵੱਖ ਰੂਪਾਂ ਰਾਹੀਂ ਵੀ ਆਪਣੀ ਗੱਲ ਲੋਕਾਂ ਤੱਕ ਲਿਜਾਈ ਜਾਂਦੀ ਹੈ। ਉਹਦੇ 'ਚ ਕਵਿਤਾ ਤੇ ਗੀਤ ਵੀ ਨੇ, ਨਾਟਕ ਵੀ ਨੇ, ਕਹਾਣੀਆਂ, ਨਾਵਲ ਵੀ ਨੇ। ਤਾਂ ਇਸੇ ਕਰਕੇ ਸਾਨੂੰ ਲੱਗਾ ਕਿ ਇਹਦਾ ਸੁਮੇਲ ਕਾਮਰੇਡ ਦਰਸ਼ਨ ਖਟਕੜ ਨੇ, ਜਿਹੜੇ ਲਗਾਤਾਰ ਇੱਕ ਸਰਗਰਮ ਰਾਜਨੀਤਿਕ ਨੇਤਾ ਵੀ ਨੇ, ਇਨਕਲਾਬੀ ਸਿਆਸਤ ਦੇ ਵਿੱਚ ਵੀ ਆਗੂ ਨੇ ਤੇ ਸਾਹਿਤ ਦੇ ਵਿੱਚ ਖਾਸ ਤੌਰ ਤੇ ਕਵਿਤਾ ਤੇ ਗਜ਼ਲ ਦੇ ਵਿੱਚ ਵੀ ਉਹ ਇੱਕ ਜਾਣਿਆ ਪਛਾਣਿਆ ਨਾਂ ਨੇ। ਅਸੀਂ ਉਹਨਾਂ ਨੂੰ ਚਰਚਾ ਲਈ ਬੁਲਾਇਆ। ਸਾਡੇ ਆਲੇ ਦੁਆਲੇ ਦੇ ਦੂਰ ਨੇੜੇ ਤੋਂ ਆਏ ਵੱਡੀ ਗਿਣਤੀ 'ਚ ਸਾਥੀਆਂ ਨੇ ਉਹਨਾਂ ਨੂੰ ਲੰਮਾ ਸਮਾਂ ਸੁਣਿਆ ਤੇ ਉਹਨਾਂ ਦੇ ਜੀਵਨ ਦੇ ਤਜਰਬਿਆਂ ਤੋਂ ਬਹੁਤ ਸਾਰੀਆਂ ਨਵੀਆਂ ਗੱਲਾਂ ਗ੍ਰਹਿਣ ਕੀਤੀਆਂ।
ਜੀ। ਅੱਛਾ ਪ੍ਰਧਾਨ ਜੀ, ਤੁਸੀਂ ਵੀ ਸਾਹਿਤ ਪੜ੍ਹਦੇ ਹੋ, ਵੇਖਦੇ ਹੋ, ਵਾਚਦੇ ਹੋ, ਲੰਬਾ ਸਮਾਂ ਤੁਸੀਂ ਜਥੇਬੰਦੀਆਂ ਦੇ ਤਜਰਬੇ ਦੇ ਵਿੱਚ ਵੀ ਰਹੇ ਹੋ। ਸਮਾਜ ਦੇ ਵਿੱਚ ਵੱਖਰੀਆਂ ਵੱਖਰੀਆਂ ਮੂਵਮੈਂਟਾਂ ਸਮੇਂ-ਸਮੇਂ ਦੇ ਅਨੁਸਾਰ ਖੜ੍ਹੀਆਂ ਹੁੰਦੀਆਂ ਰਹਿੰਦੀਆਂ। ਮਜ਼ਦੂਰ ਮੂਵਮੈਂਟ ਖੜ੍ਹੀ ਹੋ ਗਈ, ਪਿਛਲੇ ਸਮੇਂ ਦੇ ਦੌਰਾਨ ਕਿਸਾਨੀ ਮੂਵਮੈਂਟ ਖੜ੍ਹੀ ਹੋਈ। ਤੁਹਾਨੂੰ ਕੀ ਲੱਗਦਾ ਹੈਗਾ, ਕਵਿਤਾ ਜਾਂ ਕਹਾਣੀ ਜਾਂ ਕੋਈ ਵੀ ਸਾਹਿਤਕ ਵਿਧਾ ਜਿਹੜੀ ਆ, ਸਾਹਿਤਕ ਰੂਪ ਆ ਜਿਹੜਾ, ਕੋਈ ਵੀ ਸਾਹਿਤਕ ਕਿਰਤ ਆ ਜਿਹੜੀ, ਉਹ ਮੂਵਮੈਂਟਾਂ ਤੋਂ ਪ੍ਰਭਾਵਿਤ ਹੁੰਦੀ ਆ ਜਾਂ ਸਾਹਿਤਕ ਵਿਧਾ ਮੂਵਮੈਂਟਾਂ ਨੂੰ ਪ੍ਰਭਾਵਿਤ ਕਰਦੀ ਹੈਗੀ?
ਦੇਖੋ, ਜਿਹੜੀ ਸਮਾਜ ਹੈ, ਜਿਹੜਾ ਜਿਹੜਾ ਟਾਲਸਟਾਏ ਕਹਿੰਦਾ ਸੀ ਵੀ ਸਾਹਿਤ ਸਮਾਜ ਦਾ ਸ਼ੀਸ਼ਾ ਹੈ, ਸਾਹਿਤ 'ਚ ਉਹੀ ਕੁਝ ਦਿਸੂਗਾ ਜਿਹੜਾ ਕੁਝ ਸਮਾਜ 'ਚ ਜਾਣੀ ਵਾਪਰ ਰਿਹਾ, ਉਸੇ ਨੂੰ ਪ੍ਰਗਟ ਕਰਦਾ ਹੈ। ਤਾਂ ਇਹ ਜੁੜੀਆਂ ਚੀਜ਼ਾਂ ਨੇ। ਕਦੇ ਸਾਹਿਰ ਲੁਧਿਆਣਵੀ ਦੇ ਇੱਕ ਗੀਤ ਦੇ ਵਿੱਚ ਸ਼ੇਅਰ ਹੈ ਕਿ ਤੁਮ ਪਰਚਮ ਲਹਿਰਾਣਾ ਸਾਥੀ, ਮੈਂ ਬਰਬਤ ਪਰ ਗਾਊਂਗਾ। ਬਰਬਤ ਬਾਜੇ ਨੂੰ ਕਹਿੰਦੇ ਨੇ। ਤੁਸੀਂ ਲੜੋਗੇ ਝੰਡੇ ਲੈ ਕੇ, ਮੈਂ ਤੁਹਾਡੇ ਨਾਲ ਬਾਜਾ ਵਜਾਊਂਗਾ, ਗਾਊਂਗਾ। ਤਾਂ ਜਿਹਦੇ ਕਰਕੇ ਜੋ ਸਮਾਜ ਦੇ ਵਿੱਚ ਲਹਿਰਾਂ ਖੜੀਆਂ ਹੁੰਦੀਆਂ ਨੇ, ਉਹ ਲਹਿਰਾਂ ਲਾਜ਼ਮੀ ਤੌਰ ਤੇ ਤੁਰਤ ਅਸਰ ਪਾਉਣ ਜਾਂ ਲੰਮੇ ਸਮੇਂ ਦੇ ਵਿੱਚ ਅਸਰ ਪਾਉਣ, ਉਹਦੇ ਤੋਂ ਪ੍ਰੇਰਿਤ ਹੋ ਕੇ ਵੱਖ-ਵੱਖ ਢੰਗ ਤਰੀਕਿਆਂ ਨਾਲ ਲੇਖਕ ਆਪਣੀਆਂ ਰਚਨਾਵਾਂ ਸਿਰਜਦੇ ਨੇ।
ਜੀ। ਅੱਛਾ ਪ੍ਰਧਾਨ ਜੀ, ਇਹ ਦੱਸੋ ਕਿ ਅੱਜ ਵਾਲਾ ਪ੍ਰੋਗਰਾਮ ਆ ਜਿਹੜਾ ਇੱਕ ਬੰਦ ਹਾਲ ਦੇ ਵਿੱਚ ਹੋਇਆ ਹੈਗਾ, ਵਿਸ਼ੇਸ਼ ਤਰ੍ਹਾਂ ਦੇ ਕੁਛ ਕੁ ਲੋਕ ਆ ਜਿਹੜੇ ਕੁਛ ਕੁ ਪੜ੍ਹੇ ਲਿਖੇ ਜਾਂ ਬੁੱਧੀਜੀਵੀ ਤਬਕਾ ਹੀ ਇੱਥੋਂ ਤੱਕ ਪਹੁੰਚਿਆ ਹੈਗਾ। ਤੁਹਾਨੂੰ ਨਹੀਂ ਲੱਗਦਾ ਕਿ ਇਸ ਦਾ ਦਾਇਰਾ ਜਿਹੜਾ ਥੋੜ੍ਹਾ ਵਿਸ਼ਾਲ ਹੋਣਾ ਚਾਹੀਦਾ ਸੀਗਾ ਜਾਂ ਆਮ ਸਧਾਰਨ ਲੋਕ ਵੀ ਆਉਣੇ ਚਾਹੀਦੇ ਸੀਗੇ? ਕਿਵੇਂ ਦੇਖਦੇ ਹੋ ਇਸ ਸਵਾਲ?
ਨਹੀਂ, ਇਸ ਗੱਲ ਨੂੰ ਦੇਖੋ, ਇੱਕ ਸਮਝਣਾ ਪੈਂਦਾ ਹੈ। ਆਮ ਲੋਕਾਂ 'ਚ ਅਸੀਂ ਜਾਂਦੇ ਹਾਂ, ਉਦੋਂ ਅਸੀਂ ਉਹਨਾਂ ਦੇ ਮੰਗਾਂ ਮਸਲਿਆਂ ਤੇ ਉਹਨਾਂ ਦੀਆਂ ਸਮੱਸਿਆਵਾਂ ਤੇ ਗੱਲ ਕਰਦੇ ਹਾਂ। ਮਜ਼ਦੂਰਾਂ ਦੇ ਇਕੱਠ ਕੀਤੇ ਜਾਂਦੇ ਨੇ ਪਿੰਡਾਂ 'ਚ, ਤੁਸੀਂ ਜਾਣਦੇ ਹੋ ਲੜਾਈਆਂ, ਚਾਹੇ ਦਾਨ ਸਿੰਘ ਵਾਲਾ ਹੋਵੇ, ਚੰਦ ਭਾਨ ਹੋਵੇ, ਜੋ ਵੱਖ-ਵੱਖ ਥਾਵਾਂ ਤੇ ਆਪਾਂ ਉਹਨਾਂ ਲੜਾਈਆਂ 'ਚ ਵੀ ਰਹਿੰਦੇ ਹਾਂ। ਪਰ ਕੁਛ ਜਿਹੜੀਆਂ ਰਾਜਨੀਤੀ ਦੀਆਂ ਬਰੀਕੀਆਂ ਨੇ, ਜਿਹਦੇ 'ਚ ਸਾਹਿਤ ਦੀਆਂ ਵੀ ਕੋਈ ਬਰੀਕੀਆਂ ਨੇ, ਇਹ ਕਈ ਵਾਰੀ ਸਧਾਰਨ ਲੋਕਾਂ ਦੀ ਉਸ ਕਿਸਮ ਦੀ ਦਿਲਚਸਪੀ ਨਹੀਂ ਜਗਾਉਂਦੀਆਂ। ਇਹ ਆਮ ਤੌਰ ਤੇ ਜਾਣੀ ਕੁਛ ਜਿਹੜੇ ਅੱਗੇ ਵਧੇ ਹੋਏ ਵਿਕਸਿਤ ਥੋੜ੍ਹੀ ਚੇਤਨਾ ਵਾਲੇ ਲੋਕ ਹੈ, ਇਹ ਉਹਨਾਂ ਦੇ ਹਿਸਾਬਾਂ ਚ ਆਉਂਦੀਆਂ, ਅੱਜ ਤੋਂ ਨਹੀਂ, ਲੰਮੇ ਸਮੇਂ ਤੋਂ ਹੈ। ਆਪਾਂ ਦੇਖਿਆ ਵੀ ਫਲਸਫਾ ਹੋਵੇ, ਸਿਆਸੀ ਵਿਚਾਰਧਾਰਾ ਹੋਵੇ, ਇਹ ਕਦੇ ਲੱਖਾਂ ਲੋਕਾਂ ਦੇ ਇਕੱਠਾਂ 'ਚ ਵਿਚਾਰੀ ਨਹੀਂ ਜਾਂਦੀ। ਇਹ ਵਿਚਾਰੀ ਜਾਂਦੀ ਹੈ ਚੋਣਵੇਂ ਲੋਕਾਂ 'ਚ। ਫਿਰ ਉਹਦੇ 'ਚੋਂ ਲੋਕ ਜਿਹੜੇ ਸੁਣਦੇ ਆ, ਉਹ ਕੋਈ ਵਿਚਾਰ ਬਣਾਉਂਦੇ ਆ। ਜਿਹੜੇ ਵਿਚਾਰ ਉਹ ਬਣਾਉਂਦੇ ਆ, ਉਹਨਾਂ ਨੂੰ ਸਰਲ ਸ਼ਬਦਾਂ 'ਚ ਇਹ ਲੋਕਾਂ 'ਚ ਲੈ ਕੇ ਜਾਂਦੇ ਆ। ਤੁਸੀਂ ਇਹ ਕਹਿ ਲਓ ਕਿ ਇਹ ਇੱਕ ਕਿਸਮ ਦੀ ਵਰਕਸ਼ਾਪ ਹੈ, ਜਿੱਥੇ ਲੋਕਾਂ ਦੇ ਜਿਹੜੇ ਵਰਕਰ ਨੇ, ਜਿਹੜੇ ਲੀਡਰ ਨੇ, ਉਹਨਾਂ ਦੇ ਮਾਈਂਡ ਸੈੱਟ ਬਣਾਏ ਜਾਂਦੇ ਨੇ। ਜਿਹੜਾ ਕੁਛ ਉਹ ਇੱਥੋਂ ਦਿਮਾਗਾਂ 'ਚ ਉਹਨਾਂ ਦੇ ਬੈਠਦਾ, ਉਹਨੂੰ ਫਿਰ ਆਪਦੇ ਭਾਸ਼ਣਾਂ 'ਚੋਂ ਲੋਕਾਂ ਤੱਕ ਟਰਾਂਸਲੇਟ ਕਰਦੇ ਆ। ਉਹਨਾਂ ਦੇ ਭਾਸ਼ਣਾਂ ਦੇ ਵਿੱਚ ਗੁਣ ਜਮ੍ਹਾਂ ਕਰਨੇ, ਨਵੀਂ ਵਿਚਾਰ ਜਮ੍ਹਾਂ ਕਰਨੇ, ਉਹ ਇਹੋ ਜਿਹੇ ਸੈਮੀਨਾਰ ਕਨਵੈਨਸ਼ਨਾਂ ਦਾ ਜਾਣੀ ਇਹ ਕਹਿ ਲਓ ਏਜੰਡਾ ਹੁੰਦਾ ਹੈ।
ਜੀ। ਅੱਛਾ ਪ੍ਰਧਾਨ ਜੀ, ਆਪਾਂ ਜੇਕਰ ਦੇਖੀਏ ਨਾ ਪਿਛਲੇ ਸਮੇਂ ਦੇ ਦੌਰਾਨ ਇਹ ਵਿਚਾਰ ਵੀ ਜਿਹੜੇ ਪ੍ਰਸਾਰੇ ਪ੍ਰਚਾਰੇ ਗਏ ਹੈਗੇ ਆ ਕਿ ਕਮਿਊਨਿਸਟ ਧਾਰਾ ਜਿਹੜੀ ਜਾਂ ਕਮਿਊਨਿਸਟ ਜੋ ਇਹ ਵਿਚਾਰਧਾਰਾ ਇਹ ਵਿਚਾਰਧਾਰਾ ਖਤਮ ਹੋ ਗਈ ਆ, ਇਹ ਵਿਚਾਰਧਾਰਾ ਪਤਨ ਵੱਲ ਜਾ ਵੜੀ। ਉਸੇ ਤਰੀਕੇ ਨਾਲ ਇਸ ਵਿਚਾਰਧਾਰਾ ਦੇ ਨਾਲ ਜੁੜੀਆਂ ਹੋਈਆਂ ਸਾਹਿਤਿਕ ਵਧਾ ਸਾਹਿਤਿਕ ਆਪਾਂ ਕਹਿ ਸਕਦੇ ਹੈਗੇ ਆ ਲਹਿਰਾਂ ਰਹੀਆਂ ਹੈਗੀਆਂ, ਜਿਨ੍ਹਾਂ ਦੇ ਵਿੱਚ ਪ੍ਰਗਤੀਸ਼ੀਲ ਵਿਚਾਰਧਾਰਾ ਹੋ ਗਈ, ਪ੍ਰਗਤੀਸ਼ੀਲ ਲਹਿਰ ਹੋ ਗਈ, ਇਸ ਤੋਂ ਇਲਾਵਾ ਜੁਝਾਰਵਾਦੀ ਲਹਿਰ ਹੋ ਗਈ। ਇਹ ਲਹਿਰਾਂ ਜਿਹੜੀਆਂ ਇੱਕ ਵਾਰੀ ਥੋੜ੍ਹੀਆਂ ਥੋੜ੍ਹੀਆਂ ਡਿਮ ਹੋ ਗਈਆਂ, ਤੁਹਾਨੂੰ ਲੱਗਦਾ ਹੈਗਾ ਅਜੋਕੇ ਸਮੇਂ ਦੇ ਵਿੱਚ ਇਹ ਲਹਿਰਾਂ ਹਲੇ ਵੀ ਚੱਲ ਰਹੀਆਂ ਹੈਗੀਆਂ?
ਬਿਲਕੁਲ, ਤੁਸੀਂ ਸ਼ਬਦ ਲਹਿਰ ਵਰਤਿਆ ਨਾ, ਲਹਿਰ ਦੀ ਜੇ ਤੁਸੀਂ ਨੇਚਰ ਸਮਝੋ, ਉਹ ਐ ਹੁੰਦੀ ਆ, ਉਹ ਉੱਤੇ ਉੱਠਦੀ ਆ, ਥੱਲੇ ਜਾਂਦੀ ਆ।
ਜੀ।
ਇਹ ਸਾਰੀਆਂ ਲਹਿਰਾਂ ਨਾਲ ਹੀ ਵਾਪਰਦਾ ਹੁੰਦਾ। ਕਦੇ ਉਹਨਾਂ 'ਚ ਉਫਾਨ ਹੁੰਦਾ, ਕਦੇ ਉਹ ਥੋੜ੍ਹਾ ਧੀਮੀ ਗਤੀ 'ਚ ਥੱਲੇ ਆ ਜਾਂਦੀਆਂ ਨੇ, ਪਰ ਉਹ ਬੰਦ ਨਹੀਂ ਹੋਈਆਂ। ਉਹ ਪਹਿਲਾਂ ਵੀ ਕਦੇ ਬੰਦ ਨਹੀਂ ਹੋਈਆਂ, ਹੁਣ ਵੀ ਬੰਦ ਨਹੀਂ ਹੋਈਆਂ। ਤੇ ਇੱਕ ਖਾਸ ਗੱਲ ਪਾਸ਼ ਨੇ ਆਪਣੀ ਇੱਕ ਕਵਿਤਾ 'ਚ ਲਿਖੀ ਹੈ। ਉਹਦੀ ਇੱਕ ਕਵਿਤਾ ਤੂਫਾਨਾਂ ਨੇ ਕਦੇ ਮਾਤ ਨਹੀਂ ਖਾਧੀ, ਉਹਦੇ 'ਚ ਉਹ ਕਹਿੰਦਾ ਹੈ, ਉਹ ਭਰਮ ਦੇ ਪੁੱਤੋ, ਰੁੱਖ ਤੂਫਾਨ ਦਾ ਕਾਰਨ ਨਹੀਂ ਹੁੰਦੇ, ਤੂਫਾਨ ਦਾ ਕਾਰਨ ਉਹ ਹੁੱਟ ਹੁੰਦਾ ਜੋ ਧਰਤ ਦਾ ਮੁਖੜਾ ਰੋਲ ਦਿੰਦਾ ਹੈ। ਯਾਨੀ ਉਹਦੇ ਕਹਿਣ ਦਾ ਮਤਲਬ ਹੈ ਕਿ ਦਰਖਤਾਂ ਦੇ ਹਿੱਲਣ ਨਾਲ ਤੂਫਾਨ ਨਹੀਂ ਆਉਂਦੇ, ਤੂਫਾਨ ਜਿਹੜੀ ਇੱਕ ਹੁੰਮਸ ਹੈ ਪੈਦਾ ਹੋਈ, ਉਹਦੇ ਚੋਂ ਜਨਮ ਲੈਂਦੇ ਨੇ, ਉਹ ਰੁੱਖਾਂ ਨੂੰ ਹਿਲਾਉਂਦੇ ਨੇ। ਇਹ ਇਸ ਗੱਲ ਨੂੰ ਹੁਣ ਸਮਝਣ ਦੀ, ਡੀਕੋਡ ਕਰਨ ਦੀ ਲੋੜ ਆ। ਸਮਾਜ ਦੇ ਵਿੱਚ ਜਿਹੜਾ ਇੱਕ ਕਿਸਮ ਦੀ ਹੁੰਮਸ ਹੈ, ਲੁੱਟ ਹੈ, ਦਮਨ ਹੈ, ਲੋਕਾਂ ਦੀ ਜ਼ਿੰਦਗੀ 'ਚ ਔਖਾਂ ਨੇ, ਪਹਿਲਾਂ ਨਾਲੋਂ ਉਹ ਮਾੜੀ ਹੋ ਰਹੀ ਹੈ, ਕਈ ਖੇਤਰਾਂ 'ਚ ਉਹਨਾਂ ਦਾ ਸੰਕਟ ਵੱਧ ਰਿਹਾ ਹੈ। ਉਹ ਜਿਹੜੀਆਂ ਉਹਨਾਂ ਦੀਆਂ ਤੰਗੀਆਂ ਨੇ, ਉਹ ਲਹਿਰਾਂ ਨੂੰ ਜਨਮ ਦਿੰਦੀਆਂ ਨੇ। ਉਹ ਲਹਿਰਾਂ ਕਦੇ ਉਹ ਬਿਖਰੀਆਂ ਦੀਂਹਦੀਆਂ ਨੇ, ਕਦੇ ਉਹ ਜਾਣੀ ਮਤਲਬ ਕਿਸੇ ਖਾਸ ਏਜੰਡੇ ਤੇ ਜਾ ਕੇ ਉਹ ਇੱਕ ਆਮ ਲਹਿਰ ਬਣ ਜਾਂਦੀ ਹੈ। ਇਸ ਕਰਕੇ ਲਹਿਰ ਜਾਰੀ ਹੈ। ਤੁਸੀਂ ਕਿਸਾਨਾਂ ਦੇ ਅੰਦੋਲਨ ਦੇਖੇ ਨੇ, ਤੁਸੀਂ ਖੇਤ ਮਜ਼ਦੂਰਾਂ ਦੇ ਅੰਦੋਲਨ ਦੇਖੇ ਨੇ, ਤੁਸੀਂ ਬੇਰੁਜ਼ਗਾਰ ਲੜਦੇ ਦੇਖੇ ਨੇ, ਤੁਸੀਂ ਮੁਲਾਜ਼ਮ ਲੜਦੇ ਦੇਖੇ ਨੇ, ਆਂਗਣਵਾੜੀ ਵਰਕਰਾਂ, ਆਸ਼ਾ ਵਰਕਰਾਂ ਲੜਦੀਆਂ, ਪੁਲਿਸ ਨਾਲ ਭਿੜਦੀਆਂ ਦੇਖੀਆਂ। ਇਹ ਸਾਰਾ ਕੁਝ ਦੇਖ ਕੇ ਕੋਈ ਨਹੀਂ ਕਹਿ ਸਕਦਾ ਕਿ ਕੋਈ ਲੋਕਾਂ ਦੇ ਅੰਦੋਲਨ ਠੱਪ ਠੱਪ ਹੋ ਗਏ ਜਾਂ ਲੋਕਾਂ ਦੇ ਅੰਦੋਲਨ ਬੰਦ ਹੋ ਗਏ। ਨਾ ਹੋਏ ਨੇ, ਨਾ ਹੋ ਸਕਦੇ ਨੇ ਉਹ। ਇਹ ਇਸ ਕਰਕੇ ਉਹ ਜਾਰੀ ਨੇ ਲਹਿਰਾਂ।